ਅੱਜ ਜਿੰਨੇ ਵੀ ਲਬਾਣੇ ਮੇਰੇ ਭੈਣ ਤੇ ਮੇਰੀਆਂ ਭਰਾਵਾਂ ਵੀਡੀਓ ਵੇਖਣ ਡੇ ਆ ਨਾ, ਇਹ ਵੀਡੀਓ ਡਿਊਟ ਕਰਕੇ ਇਸ ਵੀਰ ਨੂੰ ਦੱਸ ਦਿਓ ਕਿ ਚਾਚਾ ਸਾਡਾ ਦਿਲਾਂ 'ਚ ਵਸਦਾ, ਚਾਚਾ ਸਾਰਿਆਂ ਦਾ ਸਾਂਝਾ। ਇੱਕ ਗਾਣੇ ਦੇ ਵੀਡੀਓ ਪਾਈ ਸੀ ਤੇ ਵੀਰ ਨੇ ਲਿਖਿਆ, ਮੈਨੂੰ ਅੱਜ ਪਤਾ ਲੱਗਾ ਕਿ ਚਾਚਾ ਤੂੰ ਲਬਾਣਾ ਵਾ। ਵੀਰ, ਮੈਂ ਲਬਾਣਾ, ਮੈਂ ਚਮਾਰ, ਮੈਂ ਤਰਖਾਣ, ਮੈਂ ਵਾਲਮੀਕੀ, ਮੈਂ ਘੁਮਿਆਰ, ਮੈਂ ਨਾਈ, ਮੈਂ ਚੀਮਾ, ਮੈਂ ਪੰਡਤ, ਜੋ ਵੀ ਦੁਨੀਆ ਤੇ ਹੈਗਾ ਉਹ ਮੈਂ ਸਾਰਾ ਹੀ ਕੁਝ ਆ। ਵੇਖ, ਜਦੋਂ ਗੁਰਦੁਆਰੇ ਜਾਈਦਾ ਨਾ ਤੇ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕਰੀਦੀ ਆ, ਉਹਦੇ ਵਿੱਚ ਭਗਤਾਂ ਦੀ, ਭੱਟਾਂ ਦੀ, ਗੁਰੂਆਂ ਦੀ, ਪੀਰਾਂ ਦੀ, ਸਾਰਿਆਂ ਦੀ ਬਾਣੀ ਦਰਜ ਆ। ਤੇ ਜਦੋਂ ਉਹਨੂੰ ਨਮਸਕਾਰ ਕਰਤੀ ਤੇ ਸਾਰੇ ਧਰਮਾਂ ਨੂੰ ਨਮਸਕਾਰ ਹੋ ਗਈ। ਮੈਂ ਇੱਕ ਆ ਸਰੀਰ ਲੈ ਕੇ ਦੁਨੀਆ ਤੇ ਆਇਆ ਜਦੋਂ ਨਾ, ਤੇ ਮੇਰੀਆਂ ਮੈਨੂੰ ਨਹੀਂ ਪਤਾ ਰੱਬ ਨੇ ਮੈਨੂੰ ਕਿਹਦੇ ਘਰ ਭੇਜਣਾ, ਮੈਨੂੰ ਉਹਨੇ ਕੀ ਬਣਾਉਣਾ। ਜਦੋਂ ਮੈਂ ਇਸ ਦੁਨੀਆ ਤੇ ਆਇਆ ਸੀ ਨਾ, ਤੇ ਇੱਕ ਕਰਮਾਂ ਮਾਰੀ ਮਾਂ ਸੀਗੇ ਜਿਹਦੇ ਦੋ ਪੁੱਤ ਛੋਟੇ ਹੁੰਦਿਆਂ ਪੂਰੇ ਹੋ ਗਏ। ਉਹ ਰੋਜ਼ ਅਰਦਾਸਾਂ ਕਰਦੀ ਹੁੰਦੀ ਕਿ ਰੱਬਾ ਮੈਨੂੰ ਪੁੱਤ ਦੇ, ਦੋ ਧੀਆਂ, ਤਿੰਨ ਧੀਆਂ ਮੇਰੀਆਂ, ਮਾਸ਼ਰੇ ਵਿੱਚ ਮੈਨੂੰ ਕਰਮਾਂ ਮਾਰੀ ਕਹਿੰਦੇ ਆ, ਸ਼ਰੀਕ ਮਿਹਣੇ ਮਾਰਦੇ ਆ ਕਿ ਧੀਆਂ ਜੰਮੀ ਜਾਂਦੀ ਆ। ਤੇ ਉਸ ਟਾਈਮ ਉਸ ਰੱਬ ਨੇ ਉਹ ਮਾਂ ਦੀ ਪੁਕਾਰ ਸੁਣ ਕੇ ਤੇ ਮੈਨੂੰ ਦੁਨੀਆ ਤੇ ਭੇਜਿਆ ਸੀਗਾ। ਇਹ ਥੱਲੇ ਆ ਕੇ ਪਤਾ ਲੱਗਾ ਕਿ ਲੋਕ ਇੰਨੀ ਘਿਰਨਾ ਕਰਦੇ ਆ, ਰੱਬ ਉੱਤੋਂ ਬਣਾ ਕੇ ਆਪਣੇ ਇਨਸਾਨ ਭੇਜਦਾ ਤੇ ਥੱਲੇ ਇਨਸਾਨ ਹੀ ਇਨਸਾਨ ਦਾ ਦੁਸ਼ਮਣ ਬਣਿਆ। ਉਹ ਸੋਹਣਿਆ, ਚੁਰਾਸੀ ਲੱਖ ਜੂਨ ਭੁਗਤ ਕੇ ਅੱਜ ਵੀ ਅਸੀਂ ਦੋਸ਼ ਦੁਪਤਾ 'ਚ ਪਏ ਆ। ਅਸੀਂ ਕੌਣ ਆ? ਜਿੰਨਾ ਪਿਆਰ ਇਸ ਦੁਨੀਆ ਤੇ ਮੇਰੇ ਭੈਣ ਭਰਾਵਾਂ ਨੇ ਕੀਤਾ, ਮੈਨੂੰ ਤਾਂ ਭੁੱਲ ਹੀ ਗਿਆ ਮੈਂ ਕੀ ਆ। ਦੁੱਖ ਨੀਗਾ ਲੱਗਾ ਵੀਰ ਤੇਰੇ ਕਮੈਂਟ ਦਾ, ਪਰ ਅੱਜ ਜਿੰਨੇ ਲਬਾਣੇ ਮੇਰੇ ਵੀਰ, ਮੇਰੇ ਭੈਣ ਭਰਾ, ਚਮਾਰ ਜਾਂ ਕੁਮ੍ਹਾਰ, ਕੋਈ ਵੀ ਵੇਖਣ ਡਿਆ ਵੀਡੀਓ, ਅੱਜ ਉਹ ਦੱਸ ਦਿੰਦੇ ਵੀ ਇਨਸਾਨ ਕਿੱਦਾਂ ਦਾ ਹੋਣਾ ਚਾਹੀਦਾ ਤੇ ਜਿਹਨੂੰ ਤੂੰ ਕਮੈਂਟ ਕਰਨ ਡਿਆ ਉਹ ਇਨਸਾਨ ਕਿੱਦਾਂ ਦਾ। ਇਹ ਦੁਨੀਆ ਬਣਾਉਣ ਵਾਲਿਆ ਪ੍ਰਮਾਤਮਾ, ਜਿਸ ਦਿਨ ਸਾਡੇ ਵਿੱਚੋਂ ਜਾਤਾਂ ਪਾਤਾਂ ਮੁੱਕ ਗਈਆਂ ਨਾ ਤੇ ਇੱਕ ਦੂਜੇ ਨੂੰ ਅਸੀਂ ਹੱਸ ਕੇ ਮਿਲਿਆ ਕਰਨਾ। ਅੱਜ ਅਮਰੀਕਾ, ਕੈਨੇਡਾ, ਇੰਗਲੈਂਡ, ਜਿੱਥੇ ਜਿੱਥੇ ਵੀ ਮੇਰੇ ਮੁਲਤਾਨੀ ਗੋਤਰੇ ਜਾਂ ਜਿਹੜੇ ਵੀ ਵੀਰ ਲਬਾਣੇ ਬਰਾਦਰੀ ਦੇ ਆ, ਮੇਰੇ ਆਪਣੇ ਆ। ਤੇ ਜੇ ਤੁਸੀਂ ਚਾਚੇ ਨੂੰ ਪਿਆਰ ਕਰਦੇ ਤੇ ਇੱਕ ਇੱਕ ਵੀਡੀਓ ਡਿਊਟ ਕਰਕੇ ਆਪਣੀ ਗੱਡੀ, ਆਪਣੀ ਦੁਕਾਨ, ਆਪਣਾ ਲੀੜਾ ਕੱਪੜਾ, ਆਪਣਾ ਉਹ ਚੀਜ਼ਾਂ ਦਿਖਾਲ ਦਿਓ, ਪਤਾ ਲੱਗ ਜੇ ਇਸ ਵੀਰ ਨੂੰ ਕਿ ਲਬਾਣੇ ਕਿਸੇ ਗੱਲੋਂ ਘੱਟ ਨਹੀਂ। ਉਹ ਗਾਣਾ ਸੀ, ਆ ਗਿਆ ਲਬਾਣਾ, ਕਹਿੰਦੇ ਛਾ ਗਿਆ ਲਬਾਣਾ, ਤੇ ਸੋਹਣਿਆ ਤੇਰੇ ਕੋਲ ਦੱਬਿਆ ਨਹੀਂ ਜਾਣਾ। ਤੇ ਫਿਰ ਆਉਣ ਲੱਗੇ ਲਬਾਣੇ, ਝੱਲ ਕੇ ਸੁਣਿਆ, ਝੱਲ ਕੇ ਆਉਣ ਲੱਗੇ ਲਬਾਣੇ। ਫਿਰ ਇੱਧਰੋਂ ਵੀਰਾਂ ਘੱਤ ਕੇ, ਨੇਰੀਆਂ ਲਿਆ ਕੇ, ਸ਼ਰਫ ਯੱਲਾ ਲਾ ਕੇ, ਗੱਡੀਆਂ ਘੁਮਾ ਕੇ ਆ ਜਾਓ ਸੋਹਣਿਓ, ਕਰ ਦਿਓ ਡਿਊਟ ਫਿਰ।